ਸਾਡੇ ਪਿੰਡ ਪਹਿਲਾ ਟਰੈਕਟਰ ਚੱਲਿਆ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਬਾਈ ਆਪਾਂ ਟਰੈਕਟਰ ਡਿਲੀਵਰ ਕਰਨਾ ਹੈ 5210 ਟੂ ਵੀਲ ਨਵਾਂ, ਤੇ ਤੁਹਾਨੂੰ ਦਿਖਾਉਂਦੇ ਆ, ਬਾਈਆਂ ਨਾਲ ਵੀ ਗੱਲ ਕਰਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਕੀ ਹਾਲ ਆ ਬਾਈ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਵਧਾਈਆਂ ਹੋ ਗਈਆਂ। ਹਾਂਜੀ ਵੀਰੇ।
ਵਧਾਈਆਂ ਤੁਹਾਨੂੰ ਵੀ ਵੀਰ।
ਕਿਵੇਂ ਲੱਗਿਆ ਵੀਰੇ ਟਰੈਕਟਰ?
ਵਧੀਆ ਵੀ।
ਹਾਂ, ਤੁਸੀਂ ਦੇਖਿਆ ਕਿੱਥੇ ਟਰੈਕਟਰ ਚੱਲਦਾ, ਦੇਖਿਆ ਕਿਤੇ ਚਲਾ ਕੇ ਦੇਖਿਆ ਤੁਸੀਂ ਪਹਿਲਾਂ?
ਚਲਾ ਕੇ ਦੇਖਿਆ ਵੀਰ।
ਓਕੇ।
ਓਕੇ ਵੀਰ।
ਠੀਕ ਆ ਵੀਰੇ। ਹੋਰ ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਅੰਕਲ?
ਠੀਕ ਹੈ ਬਾਈ।
ਕਾਫੀ ਹੁੰਦਾ ਨਹੀਂ?
ਹੱਥੇ ਵਧਾਈਆਂ, ਸਹੀ ਗੱਲ।
ਦੋ ਜਾਣਕਾਰੀ ਟਰੈਕਟਰ ਬਾਰੇ।
ਟਰੈਕਟਰ ਵੀਰੇ ਆਪਣੇ ਪਿੰਡ ਹੀ ਟਰੈਕਟਰ ਚੱਲਿਆ।
ਅੱਛਾ, ਆਪਣੇ ਪਿੰਡੇ ਚੱਲਿਆ। ਠੀਕ ਹੈ ਜੀ।
ਤੇ ਸਾਡੇ ਪਿੰਡ ਟਰੈਕਟਰ ਤਕਰੀਬਨ ਹੋਰ ਟਰੈਕਟਰ ਸਾਰੇ ਆ ਤੇ ਜੌਂਡੀਅਰ ਨਹੀਂ ਹੈਗਾ।
ਵੀਰੇ ਘੱਟ ਵਾ।
ਹਾਂ, ਕਹਿੰਦੇ ਵੀ ਅੱਜ ਆਪਾਂ ਨੇ ਜ਼ੀਰੋ ਤੋੜਤੀ
ਪਹਿਲਾਂ ਚੱਲਿਆ ਹੈਗਾ ਨਹੀਂ ਤਾਂ ਤੁਹਾਨੂੰ।
ਠੀਕ ਹੈ ਜੀ, ਠੀਕ ਆ।
ਤੇ ਪਹਿਲਾ ਟਰੈਕਟਰ ਆਪਣੇ ਪਿੰਡ ਦੇ ਵਿੱਚ
ਹੈਗਾ ਤਾਂ
ਹੈਗੇ ਤੇ ਆਪਣੇ ਪਿੰਡ।
ਹੈਗਾ ਤਾਂ
ਇੱਕ ਹੈਗਾ ਤਾਂ
ਮਤਲਬ ਨਵਾਂ।
ਬਿੱਟੂ ਦੇ ਉਹ ਨਵਾਂ ਨਹੀਂ ਤਾਂ, ਪਰ
ਹਾਂ, ਨਹੀਂ ਪੁਰਾਣਾ ਦਾ
ਨਵਾਂ ਨਵਾਂ ਨਹੀਂ ਤਾਂ।
ਉਹ 50 36।
ਉਹ 36 ਪੁਰਾਣਾ ਦਾ,
ਹਾਂ, ਪੁਰਾਣੇ ਤੇ।
ਉਹ ਪੁਰਾਣਾ।
ਨਵਾਂ ਟਰੈਕਟਰ ਅੱਜ ਪਹਿਲਾ ਚੱਲਿਆ।
ਨਵਾਂ ਪਹਿਲੀ ਵਾਰ ਚੱਲਿਆ।
ਹਾਂ, ਨਵਾਂ ਪਹਿਲਾਂ ਚੱਲਿਆ।
ਠੀਕ
ਨਵਾਂ ਪਹਿਲੀ ਵਾਰ ਚੱਲਿਆ ਆਪਣਾ 52 ਦਾ।
ਠੀਕ।
ਤੇ ਵੀਰੇ ਜੱਸੇ ਬਾਈ ਟਰੈਕਟਰ ਤਾਂ
ਠੀਕ ਆ ਜੀ।
ਠੀਕ
ਵਧੀਆ ਬੰਦੇ ਘੈਂਟ।
ਓਕੇ ਜੀ, ਓਕੇ।
ਤੇ ਬਾਕੀ ਆਪਣੇ ਰਾਣਾ ਜੀ ਨਾਲ ਆ ਤੇ ਬਾਈ ਫੌਜੀ ਸਾਹਿਬ ਆਪਣੇ ਅਜੈ ਸਿੰਘ ਨਾਲ ਆਪਣੇ ਕਰਾ ਵੀਰਾਂ ਨਾਲ ਗੱਲਬਾਤ ਹੁੰਦੀ ਕੋਲ ਪਹਿਲਾਂ ਕੋਈ ਟਰੈਕਟਰ ਆਪਣਾ
ਓਕੇ ਜੀ।
ਉਹ ਕਾਲੂ ਨੂੰ ਕਿਹੜਾ
ਨਿਊ ਹਾਲੈਂਡ ਟਰੈਕਟਰ ਵੀਰਾਂ ਕੋਲ
ਹਾਲੈਂਡ ਟਰੈਕਟਰ।
ਉਹ ਆ ਜਾ ਬਾਬਾ।
ਕਰਾ ਵੀਰਾਂ ਨਾਲ ਗੱਲ ਬਣੀ।
ਕਾਲੂ ਕੋਲੋਂ
ਹੋਰ ਅੰਕਲ ਜੀ?
ਹਾਂ, ਵਧੀਆ ਬਈ ਵਧੀਆ।
ਸੋਨਾਲੀਕਾ ਤੋਂ ਆ ਜਾ ਉਹਨਾਂ ਨੂੰ।
ਠੀਕ ਆ, ਹੁਣ ਟਰੈਕਟਰ ਤੁਹਾਡੇ ਕੋਲ ਹੀ ਚੱਲਿਆ ਇਹ ਵੀ?
ਹਾਂ, ਆਪਣੇ ਕੋਲੇ ਆਪਣੇ ਭਾਣਜੇ ਹੈ।
ਬਸ ਠੀਕ ਹੈ ਜੀ, ਠੀਕ ਆ, ਓਕੇ।
ਹਾਂ, ਬਹੁਤ ਵਧੀਆ ਟਰੈਕਟਰ ਹੈ, ਤਾਂ ਹੀ ਲਿਆ ਹੈ।
ਹੂੰ।
ਨਾ ਠੀਕ ਹੈ ਜੀ, ਠੀਕ ਹੈ ਜੀ।
ਆ ਵੀਰ ਨਾਲ ਗੱਲ ਕਰਾ ਮਾੜੀ ਜੀ ਜੈਬ ਨਾਲ ਐਂਗੇ ਦਾ ਮੁੰਡਾ ਦਾ
ਮੈਂ ਕਾਲੂ ਨੂੰ ਕਹਿਣਾ
ਬਾਈ। ਹਾਂ, ਚੱਲ ਥੋੜਾ ਜਿਹਾ ਸ਼ਰਮ ਦੇ ਆ ਜੀ।
ਕਾਲੂ ਹੈਗਾ ਬੋਲਣ ਵਾਲਾ ਬੰਦਾ, ਉਹ ਖੜਾ ਸਾਡਾ,
ਕੋਈ ਨਹੀਂ।
ਉਹ ਆ ਜਾ ਹੁਣ।
ਉਰੇ ਨੂੰ ਆ ਜਾ।
ਹੋਰ ਬਾਈ।
ਟਰੈਕਟਰ ਦਿਖਾ ਦੇ, ਨਾਲ ਦਿਖਾ ਦੇ ਰੋਟਾਵੇਟਰ ਵੀ ਆਪਾਂ ਨੇ ਨਾ।
ਆ ਜਾ ਮਾੜਾ ਜਾ।
ਹਾਂ, ਤੇ ਬਾਈ ਜੀ ਆਪਣੇ
ਟਰੈਕਟਰ ਦੇ ਨਾਲ ਪਲੱਸ ਦਾ ਆਪਾਂ ਨੇ ਰੋਟਾਵੇਟਰ ਵੀ ਨਾਲ
ਓ ਕਾਲੂ,
ਨਾਲ।
ਲੱਗਣਾ।
ਬੋਲਣਾ ਮਾੜਾ ਮੋਟਾ ਆਨਲਾਈਨ ਪੈਣਾ ਇਹਨੂੰ, ਉਹੀ ਪੈਣਾ ਬੰਦਾ।
ਹਾਂ।
ਨਹੀਂ ਸਾਲਾ ਮੰਗ ਮਾਰਨ ਵਾਲਾ ਤੇ ਬੋਲਣਾ ਖੜ ਗਿਆ।
ਇਹ ਸਾਲਾ ਮੂੰਹ ਪਰ ਲੱਗਿਆ ਬੋਲਣਾ ਤਾਂ ਇੱਧਰ ਨੂੰ ਆ ਜਾ, ਬੋਲੂਗਾ ਬਾਈ।
ਉਹ ਵੀਡੀਓ ਉਹ ਹੋ
ਹੈਲੋ,
ਫੋਨ ਲੱਗਿਆ ਰੋ
ਰਹੀ ਨਾ ਵੀਡੀਓ।
ਕੋਈ ਨਹੀਂ ਬਾਈ, ਫੋਨ ਪਰ ਗੱਲ ਕਰਦਾ ਜੀ, ਕਰ ਲੈਂਦੇ,
ਨਹੀਂ।
ਸਤਿ ਸ਼੍ਰੀ ਅਕਾਲ ਜੀ।
ਕੋਈ ਗੱਲ ਨਹੀਂ। ਕੋਈ ਨਹੀਂ, ਕੋਈ ਨਹੀਂ।
ਵਧੀਆ ਵਧੀਆ, ਫਿਰ ਕਰ ਲਈਆਂ ਗੱਲਾਂ।
ਨਾ ਜੀ, 8 ਫੁੱਟ ਦਾ ਰੋਟਾਵੇਟਰ ਆਪਾਂ ਨੇ ਨਾ,
ਅੱਠ, 8 ਫੁੱਟ ਦਾ ਰੋਟਾਵੇਟਰ ਨਾਲ।
ਗ੍ਰੀਨ ਸਿਸਟਮ ਵਾਲਾ ਆਪਣੀ ਕੰਪਨੀ ਦਾ ਹੀ ਆ, ਜੌਂਡੀਅਰ ਦੀ।
ਕਾਹਦੇ ਜੀ?
ਠੀਕ ਆ ਜੀ।
ਹਾਂ ਜੀ, ਬਹੁਤ ਵਧੀਆ ਰੋਟਾਵੇਟਰ ਹੈ ਇਹ।
ਅੱਛਾ ਜੀ, ਪਰਸੋਂ ਕਰ ਦੋ ਜੀ।
ਤੇ ਨਾਲ ਦਾ ਹੀ ਟਰੈਕਟਰ ਆ ਤੇ ਨਾਲ ਦਾ ਹੀ ਰੋਟਾਵੇਟਰ ਆ।
ਹਾਂ ਵੀ ਇਹਦੇ ਆਏ ਆ ਵੀ ਗੇੜੇ ਗੂੜੇ ਮਿਲੇ ਵੇ ਹੁੰਦੇ।
ਦੋ ਚੀਜ਼ਾਂ ਨਾਲੇ ਸਪੀਡਾਂ ਵਧੀਆ ਬਣ ਜਾਂਦੀਆਂ
ਅੱਛਾ ਜੀ।
ਹਾਂਜੀ ਹਾਂਜੀ।
ਤੇ ਨਾਲੇ ਚਲਾਉਣ ਨੂੰ ਬਹੁਤ ਰਲਾ ਏ।
ਹਾਂ।
ਨਾਲੇ ਇਹਦੇ ਗੇੜੇ ਮੈਚ ਹੋਏ ਵੇ ਆ ਨਾ।
ਨਾ ਨਾ ਨਾ।
ਬਹੁਤ ਗੜੇ ਮੈਂ ਦੀ ਗੱਲ ਹੈ।
ਹਾਂ ਜੀ।
ਟਰੈਕਟਰ ਦੀ ਬਈ ਸ਼ਾਰਟ ਬਹੁਤ ਚੱਲਦੀ ਆ ਦੀਵਾਲੀ ਦੇ ਨਾਲ ਕਰਕੇ ਨਾ।
ਹਾਂ, ਛੋਟੇ ਜਿਹੇ ਤਾਂ ਹੈਗੇ ਆ।
ਟਰੈਕਟਰ ਟਾਵੇਂ ਟਾਵੇਂ ਮਿਲਦੇ। ਕੱਲ੍ਹ ਟਰੈਕਟਰ ਇੱਕ ਪਰਸੋਂ ਦਿੱਤਾ, ਇੱਕ ਆਪਾਂ ਨੇ ਅੱਜ ਦਿੱਤਾ ਤੇ ਤਕਰੀਬਨ ਆਪਣੇ 4-5 ਟਰੈਕਟਰ ਆਪਣੇ ਪੁਰਾਣੇ ਵੀ ਸੇਲ ਕਰਿਆ।
ਸਵੇਰੇ ਆਊਗਾ ਜੀ। ਪਰ ਮਤਲਬ ਕਿ ਆਊਗਾ ਪਰਸੋਂ ਨੂੰ।
ਠੀਕ ਹੈ ਜੀ।
ਇੱਕ 850 ਸਾਡੇ 18 ਮਾਡਲ ਦਾ ਵੀ ਆਪਾਂ ਨੇ ਅੱਜ ਸੇਲ ਕਰਿਆ ਤੇ ਇੱਕ ਦੋ ਟਰੈਕਟਰ ਆਪਾਂ ਨੇ ਹੋਰ ਲੈਣੇ ਕੱਲ੍ਹ ਜਾਂ ਪਰਸੋਂ ਨਵੇਂ ਨਾ, ਤੇ ਬਾਕੀ ਦੇ ਦੇ ਪੁਰਾਣੇ ਵੀ ਲੈਣੇ ਦੋ ਤਿੰਨ ਟਰੈਕਟਰ ਚੱਕ ਕੇ ਆਪਾਂ ਨੇ।
ਓਕੇ ਜੀ, ਓਕੇ। ਠੀਕ ਹੈ ਜੀ।
ਠੀਕ।
ਓਕੇ ਜੀ, ਧੰਨਵਾਦ ਜੀ।